ਤੇ ਸਾਡੇ ਐਸਐਸਪੀ ਦਰਜਿੰਦਰ ਸਿੰਘ ਢਿੱਲੋਂ ਦੇ ਨਿਰਦੇਸ਼ਾਂ ਅਨੁਸਾਰ ਮਤਲਬ ਹਦਾਇਤਾਂ ਅਨੁਸਾਰ ਜਿਹੜਾ ਸਾਡੀ ਪਠਾਨਕੋਟ ਪੁਲਿਸ ਜਿਹੜੀ ਆ ਤੁਹਾਨੂੰ ਹਰ ਰੋਜ਼ ਤੁਹਾਨੂੰ ਪਤਾ ਕੋਈ ਨਾ ਕੋਈ ਐਫਆਈਆਰ ਲੋਚ ਕਰਦੇ ਨੇ ਤੁਸੀਂ ਅੱਗੇ ਵੀ ਦੇਖਿਆ ਕਿ ਅਸੀਂ ਨਸ਼ਿਆਂ ਵਿਰੁੱਧ ਕਿੰਨੇ ਠਲ ਪਾਈਓ ਜਿਹੜੀ ਕੱਲ ਦੀ ਤੁਸੀਂ ਗੱਲ ਕਹਿ ਰਹੇ ਹੋ ਮਿਤੀ 25 7 25 ਨੂੰ ਸਾਨੂੰ ਇੱਕ ਮੈਸੇਜ ਆਇਆ ਪੁਲਿਸ ਸਟੇਸ਼ਨ ਇੱਕ ਨੰਬਰ ਦੇ ਡਿਵੀਜ਼ਨ ਨੰਬਰ ਉਹ ਮਨਪ੍ਰੀਤ ਕੌਰ ਨੇ ਕੋਈ ਜਿਰੇਲੀ ਦਵਾਈ ਖਾ ਲਈ ਆ ਉਹ ਜਦੋਂ ਦਵਾਈ ਖਾਧੀ ਤੇ ਉਹਨਾਂ ਨੂੰ ਜਿਹੜਾ ਅਮਨਦੀਪ ਹਸਪੀਟਲ ਚ ਇਲਾਜ ਲਈ ਲੈ ਗਏ ਇਲਾਜ ਦੌਰਾਨ ਉਹਨਾਂ ਦੀ ਜਿਹੜੀ ਉਹ ਡੈਥ ਹੋ ਗਈ ਉਹਨਾਂ ਦੇ ਹਸਬੰਦ ਦੇ ਬਿਆਨਾਂ ਦੇ ਉੱਤੇ ਉਹਨਾਂ ਦੇ بیٹے ਤੇ ਆਪਣੇ ਅਵਤਾਰ ਸਿੰਘ ਤੇ ਐਫ ਆਈ ਆਰ ਲਾਜ ਹੋਈ 110 ਨੰਬਰ ਪਰ ਜੋ ਤੁਸੀਂ ਨਸ਼ਿਆਂ ਵਾਲੀ ਗੱਲ ਕਰ ਰਹੇ ਉਹ ਨਸ਼ਿਆਂ ਵਾਲੀ ਕੋਈ ਉਹੋ ਜਿਹੀ ਗੱਲ ਨਹੀਂ ਐ ਸਿਰਫ ਉਹ ਬੰਦਾ ਸ਼ਰਾਬ ਪੀਂਦਾ ਸੀਗਾ ਸ਼ਰਾਬ ਪੀਣ ਦਾ ਆਦੀ ਸੀਗਾ ਇਸ ਇਸ ਕਰਕੇ ਸ਼ਰਾਬ ਪੀ ਕੇ ਆਪਣੇ ਘਰ ਦਾ ਆਪਣੀ ਮਾਂ ਨੂੰ ਪਰਿਵਾਰ ਨੂੰ ਤੰਗ ਕਰਦਾ ਸੀਗਾ ਉਸ ਕਰਕੇ ਉਹਨਾਂ ਦੀ ਦੁਖੀ ਹੋ ਕੇ ਉਹਦੀ ਮਾਂ ਨੇ ਜਿਹੜੀ ਆ ਕੁਜਰੀਲੀ ਦਵਾਈ ਖਾ ਕੇ ਤੇ ਉਹਨਾਂ ਦੀ ਜਿਹੜੀ ਉਹ ਡੈਥ ਹੋ ਗਈ ਸੀਗੀ ਤੇ ਉਹਨਾਂ ਦੇ ਹਸਬੰਦ ਦੇ ਬਿਆਨਾਂ ਦੇ ਪਰਚਾ ਵੀ ਦਰਜ ਹੋ ਗਿਆ 110 ਨੰਬਰ ਐਫ ਆਈ ਆਰ ਹੈ ਤੇ ਉਹਨੂੰ ਜਿਹੜਾ ਹੈਗਾ ਉਹਨਾਂ ਦਾ ਮੁੰਡਾ ਉਹਨੂੰ ਅਸੀਂ ਗ੍ਰਿਫਤਾਰ ਵੀ ਕਰ ਲਿਆ ਅਜਮਾਨਯੋਗ ਅਦਾਲਤ ਦੇ ਵਿੱਚ ਵੀ ਪੇਸ਼ ਕਰਤਾ ਵੇ ਬਸ ਸਿਰਫ ਇਹ ਸੀਗਾ ਕਿ ਉਹ ਸ਼ਰਾਬ ਪੀਂਦਾ ਸੀ ਡਰਗ ਡਿਕਟ ਨਹੀਂ ਸੀਗਾ ਇਹ ਜਿਹੜੇ ਸੀਗੇ ਇਹ ਜਿਹੜਾ ਸੀਗੀ ਮਨਪ੍ਰੀਤ ਕੌਰ ਇਹ ਬੈਂਕ ਕਲੋਨੀ ਬਾਡ ਨੰਬਰ 29 ਦੀ ਰਹਿਣ ਵਾਲੀ ਸੀਗੀ ਨਸ਼ੇ ਵਾਲੀ ਕੋਈ ਉਹ ਗੱਲ ਨਹੀਂ ਹੈ ਐਡਿਕਟ ਦੀ ਕੋਈ ਗੱਲ ਨਹੀਂ ਸਿਰਫ ਸ਼ਰਾਬ ਪੀਂਦਾ ਸੀ ਸ਼ਰਾਬ ਪੀਂਦਾ ਸੀਗਾ ਉਹਦੇ ਦੁਖੀ ਹੋ ਕੇ ਉਹਦੀ ਮਾਂ ਨੇ ਜਿਹੜੀ ਉਹ ਜਿੜੀਲੀ ਦਵਾਈ ਖਾ ਲਈ ਤਾਂ ਉਹਨਾਂ ਦੀ ਜਿਹੜੀ ਉਹ ਡੈਥ ਹੋ ਗਈ ਸੀ ਆਂਦੀ ਆ ਪਰ ਇਹ ਆ ਵੀ ਤੁਹਾਨੂੰ ਵੀ ਪਤਾ ਲਾਇਸੈਂਸ ਲਾਇਸੈਂਸ ਤੇ ਸ਼ਰਾਬ ਦੇ ਠੇਕੇ ਖੁੱਲਦੇ ਨੇ ਉਦੇ ਆਧਾਰ ਤੇ ਜਿਹੜੀ ਇਹ ਸ਼ਰਾਬ ਵਿਕਦੀ ਆ ਤੇ ਪਹਿਲੇ ਵੀ ਤੁਸੀਂ ਦੇਖਿਆ ਤੁਹਾਨੂੰ ਦੱਸਿਆ ਵੀ ਆ ਕਿ ਕਈ ਪਰਚੇ ਆ ਸੀ ਜਿਹੜੇ ਨਜਾਇਜ਼ ਸ਼ਰਾਬ ਵੇਚਦੇ ਆ ਉਹਨਾਂ ਤੇ ਉੱਪਰ ਐਫ ਆਈ ਆਰ ਵੀ ਲੌਂਚ ਕੀਤੀਆਂ ਹੋਈਆਂ ਇਹਦਾ ਬੀ ਐਸ ਐਨ ਆਪਣੀ ਹੈਗੀ 306 ਆਈ ਪੀ ਸੀ ਬੀ ਐਨ ਐਸ 108 ਦੇ ਤਹਿਤ ਜਿਹੜਾ ਇਹ ਮੁਕਦਮਾ ਦਰਜ ਕੀਤਾ ਗਿਆ 110 ਨੰਬਰ ਐਫ ਆਈ ਆਰ ਤੇ ਡਰਗ ਡਿਪ ਦਾ ਕੋਈ ਵੀ ਇਹ ਜਿਆ ਨਹੀਂ ਆ ਸਿਰਫ ਸ਼ਰਾਬ ਪੀਂਦਾ ਆਦੀ ਸੀ ਐਗਰੈਸਿਵ ਰਹਿੰਦਾ ਸੀਗਾ ਘਰਦਿਆਂ ਨੇ ਆਪਣੇ ਮਾਂ ਪਿਓ ਨਾਲ ਲੜਦਾ ਸੀਗਾ ਇਸ ਕਰਕੇ ਮਾਂ ਜਿਹੜੀ ਉਹ ਦੁਖੀ ਹੋ ਕੇ ਜਿਹੜਾ ਉਹਨਾਂ ਨੇ ਆਪਣੀ ਉਹ ਦਵਾਈ ਖਾ ਕੇ ਤੇ ਉਹਨਾਂ ਦੀ ਜਿਹੜਾ ਡੈਥ ਹੋ ਗਈ ਆ ਉਹਦੇ ਆਧਾਰ ਤੇ ਜਿਹੜਾ ਇਸ ਮੁੰਡੇ 'ਤੇ ਅਸੀਂ ਪਰਚਾ ਕਰ ਲਿਆ ਉਹਨੂੰ ਗ੍ਰਿਫਤਾਰ ਵੀ ਕਰ ਲਿਆ ਤੇ ਉਹਨੂੰ ਜਿਹੜਾ ਮਾਨਯੋਗ ਅਦਾਲਤ ਦੇ ਵਿੱਚ ਵੀ ਪੇਸ਼ ਕਰਤਾ